ਜਿਹੜੀ ਸਿੱਖਿਆ ਕ੍ਰਾਂਤੀ ਰਾਹੀਂ ਬਦਲਦਾ ਪੰਜਾਬ ਪ੍ਰੋਗਰਾਮ ਦੇ ਤਹਿਤ ਇੱਕ ਬਹੁਤ ਵੱਡੀ ਪਹਿਲ ਕੀਤੀ ਗਈ ਹੈ। ਸਕੂਲਾਂ ਦਾ ਇਨਫਰਾਸਟ੍ਰਕਚਰ ਦਾ ਦਿਨ ਰਾਤ ਦਾ ਜਿਹੜਾ ਇਨਕਲਾਬੀ ਜਿਹੜਾ ਉਹ ਤਬਦੀਲੀ ਕੀਤੀ ਹੈ, ਉਹਦੇ ਵਾਸਤੇ ਅੱਜ ਦੇਵੀਵਾਲਾ ਸਕੂਲ ਦੇ ਵਿੱਚ 63 ਲੱਖ ਦੇ ਕੰਮਾਂ ਦੇ ਉਦਘਾਟਨ ਕੀਤੇ ਗਏ, 63 ਲੱਖ ਰੁਪਈਆਂ ਦੇ ਕੰਮ ਦੇ ਉਦਘਾਟਨ ਕੀਤੇ ਗਏ। ਸਿਰਸੜੀ ਜਿਹੜਾ ਸਾਡਾ ਸਕੂਲ ਹੈ, ਉਹਦੇ ਲਈ 6,80,000 ਰੁਪਏ ਦੇ ਕੰਮਾਂ ਦੇ ਉਦਘਾਟਨ ਕੀਤੇ ਗਏ ਤੇ ਕੋਟ ਸੁਖੀਏ ਕੁੱਲ 35 ਲੱਖ ਰੁਪਏ ਜਿਹੜੇ ਇੱਥੋਂ ਦੇ ਪਿੰਡ ਦੇ ਸਕੂਲਾਂ ਨੂੰ ਦਿੱਤੇ ਗਏ, ਉਹਨਾਂ ਦੇ ਉਦਘਾਟਨ ਕੀਤੇ ਗਏ। ਔਰ ਲੋਕਾਂ ਦੇ ਵਿੱਚ ਇੱਕ ਗੱਲ ਦੀ ਬੜੀ ਹੀ ਮਤਲਬ ਉਹ ਲੋਕ ਖੁਸ਼ ਨੇ ਜਿਹੜਾ ਕਿ ਬੱਚਿਆਂ ਨੂੰ ਆਈਏਐਸ ਤੇ ਆਈਪੀਐਸ ਅਫਸਰ ਆ ਕੇ ਪੜ੍ਹਾਇਆ ਕਰਨਗੇ, ਤਾਂ ਕਿ ਉਹ ਆਈਏਐਸ ਕਿਵੇਂ ਬਣਨ, ਆਈਪੀਐਸ ਕਿਵੇਂ ਬਣਨ। ਇਹਦੇ ਲਈ ਮੈਂ ਤੁਹਾਡੇ ਰਾਹੀਂ ਮਾਨਯੋਗ ਮਨੀਸ਼ ਸਿਸੋਦੀਆ ਜੀ ਦਾ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਵਧੀਆ ਇੱਕ ਸਕੀਮ ਲਿਆਂਦੀ ਹੈ, ਜਿਹੜੇ ਕਿ ਸਾਡੇ ਦੇਸ਼ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਜਨਕ ਨੇ ਔਰ ਉਹਨਾਂ ਦੇ ਐਕਸਪੀਰੀਅੰਸ ਦਾ ਸਾਨੂੰ ਫਾਇਦਾ ਹੋ ਰਿਹਾ। ਬਾਕੀ ਸਾਡੇ ਸਕੂਲ ਦਾ ਸਟਾਫ, ਸਾਡੇ ਸਕੂਲਾਂ ਦੇ ਸਟਾਫ ਬਹੁਤ ਹੀ ਮਿਹਨਤੀ ਹੈ। ਉਹਨਾਂ ਨੇ ਬੜੇ ਹੀ ਹੌਸਲੇ ਦੇ ਨਾਲ, ਬੜੇ ਹੀ ਸ਼ੌਂਕ ਦੇ ਨਾਲ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲਿਆ। ਉਹਨਾਂ ਦਾ ਵੀ ਧੰਨਵਾਦੀ ਹੈ। ਸਾਡੇ ਪਿੰਡ ਦੀਆਂ ਮਾਤਾਵਾਂ, ਭੈਣਾਂ, ਜਿਹੜੇ ਆਪਦੇ ਬੱਚਿਆਂ ਨੂੰ ਹੁਣ ਸਰਕਾਰੀ ਸਕੂਲਾਂ ਚੋਂ ਲਿਆ ਰਹੇ ਆ, ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਸਰਕਾਰੀ ਸਕੂਲਾਂ 'ਚ ਲਿਆ ਰਹੇ ਆ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। Thank you very much.
Jail, science master, ਸਰਕਾਰੀ ਹਾਈ ਸਕੂਲ ਦੇਵੀਵਾਲਾ। ਮੈਂ ਇੱਥੇ 2016 ਤੋਂ ਕੰਮ ਕਰ ਰਿਹਾ ਤੇ ਮੈਂ ਇਹ ਮਹਿਸੂਸ ਕੀਤਾ ਕਿ ਜਦੋਂ ਇਹਨਾਂ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜਿਹੜਾ ਪ੍ਰੋਗਰਾਮ ਹੈ ਬਦਲਾਅ ਸਿੱਖਿਆ ਕ੍ਰਾਂਤੀ ਦਾ, ਉਸ ਦੌਰਾਨ ਇਸ ਸਕੂਲ 'ਚ ਬਹੁਤ ਪ੍ਰਾਪਤੀਆਂ ਹੋਈਆਂ। ਮੈਂ 2016 ਤੋਂ 2022 ਤੱਕ ਇੰਨਾ ਕੁਝ ਦੇਖਿਆ ਨਹੀਂ, ਲੇਕਿਨ 2022 ਤੋਂ ਬਾਅਦ ਇਸ ਸਕੂਲ ਵਿੱਚ ਤਿੰਨ ਕਮਰੇ, ਲਾਇਬ੍ਰੇਰੀ ਤੇ ਜਿਹੜਾ ਵਿਸ਼ਾ ਮੈਂ ਪੜ੍ਹਾਉਂਦਾ ਖਾਸ ਕਰਕੇ ਸਾਇੰਸ, ਉਹਦੀ ਲੈਬ ਇਸ ਸਕੂਲ ਵਿੱਚ ਬਣੀ। ਠੀਕ ਹੈ, ਤੇ ਇਹ ਮੈਨੂੰ ਲੱਗਦਾ ਹੈ ਕਿ ਬਹੁਤ ਵੱਡਾ ਬਦਲਾਅ ਹੈ ਪੰਜਾਬ ਲਈ ਤੇ ਸਿੱਖਿਆ ਕ੍ਰਾਂਤੀ ਲਈ ਵੀ ਬਹੁਤ ਵੱਡਾ ਬਦਲਾਅ ਹੈ। ਤੇ ਮੈਂ ਸਾਰਿਆਂ ਦਾ, ਲੀਡਰਾਂ ਦਾ ਤੇ ਸਾਰੇ ਸਿੱਖਿਆ ਵਿਭਾਗ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਨੂੰ ਇਸ ਵਿੱਚ ਯੋਗਦਾਨ ਪਾਇਆ। ਧੰਨਵਾਦ।
ਮੇਰਾ ਨਾਮ ਮੀਨੂ ਕੌਰ ਹੈ। ਮੈਂ 10ਵੀਂ ਜਮਾਤ ਦੀ ਵਿਦਿਆਰਥਣ, ਸਰਕਾਰੀ ਹਾਈ ਸਕੂਲ ਦੇਵੀਵਾਲਾ ਦੀ ਵਿਦਿਆਰਥਣ ਹਾਂ। ਪਹਿਲਾਂ ਸਾਡੇ ਸਕੂਲ ਦਾ ਹਾਲ ਕੁਝ ਹੋਰ ਸੀ। ਹੁਣ ਪੰਜਾਬ ਸਿੱਖਿਆ ਕ੍ਰਾਂਤੀ ਦੇ ਨਾਲ ਸਾਡੇ ਸਕੂਲ ਦੀ ਆਧੁਨਿਕ ਹਾਲਤ ਬਦਲ ਚੁੱਕੀ ਹੈ। ਸਾਡੇ ਸਕੂਲ ਵਿੱਚ ਤਿੰਨ ਕਮਰਿਆਂ ਦੀ ਉਸਾਰੀ ਅਤੇ ਇਹ ਬਾਥਰੂਮ ਦੀ ਉਸਾਰੀ ਕੀਤੀ ਜਾ ਗਈ ਹੈ। ਮੈਂ ਇਹੀ ਅਪੀਲ ਕਰਾਂਗੀ ਕਿ ਇਹ ਸਰਕਾਰ ਅੱਗੇ ਤੋਂ ਇੱਦਾਂ ਹੀ ਕੰਮ ਕਰਦੀ ਰਹੇ ਤਾਂ ਕਿ ਸਿੱਖਿਆ ਦੀਆਂ ਸੰਸਥਾਵਾਂ ਬਿਹਤਰ ਬਣਦੀਆਂ ਰਹਿਣ।